ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਕੱਲ੍ਹ ਦੀ ਧੁੱਪ ਬਹੁਤ ਵਧੀਆ ਨਿਕਲ ਰਹੀ ਹੈ ਤੇ ਹੁਣ ਧੁੱਪ ਆ ਗਈ ਆਪਣੇ ਵਿਹੜੇ ਦੇ ਵਿੱਚ ਘਰੇ, ਤੇ ਨਿਕਲਦੇ ਹਾਂ ਬਾਹਰ ਧੁੱਪੇ ਤੇ ਮਿਲਦੇ ਹਾਂ ਜੀ ਦਿਨੇ ਕੀ ਕੀ ਕਰਨਾ, ਕਿੱਧਰ ਨੂੰ ਜਾਣਾ। ਲਓ ਜੀ, ਖਾਂਦੇ ਹਾਂ ਪ੍ਰਸ਼ਾਦੇ, ਗੋਭੀ ਦਾਲ ਨਾਲ ਬਾਜਰੇ ਬਾਜਰੇ ਦੀ ਰੋਟੀ ਬਹੁਤ ਟੇਸਟੀ ਲੱਗਦੀ ਹੈ।
ਨਮਸਤੇ ਬਾਬਾ ਜੀ। ਠੀਕ ਹੈ ਜੀ, ਘਰੇ ਸੀਗੇ? ਨਾ। ਕਾਹਦੇ ਵਾਸਤੇ?
ਲਓ ਜੀ, ਗਾਜਰਾਂ ਆ ਗਈਆਂ। ਮੇਰਾ ਕੰਮ ਹੁੰਦਾ ਸ਼ੁਰੂ ਹੁਣ ਚੀਰਨ ਦਾ। ਲਓ ਜੀ, ਗਾਜਰਾਂ ਆਪਾਂ ਚੀਰਤੀਆਂ, ਸਬਜ਼ੀ ਕਰਤੀ ਤਿਆਰ ਤੇ ਹੁਣ ਆਪਾਂ ਹੈਗੇ ਵਿਹਲੇ। ਹੈਲੋ ਫਰੈਂਡ, ਅੱਜ ਕਰ ਰਹੇ ਹਾਂ ਜੀ ਕੱਲ੍ਹ ਵਾਲਾ ਬਲੌਗ ਕੰਟੀਨਿਊ, ਕਿਉਂਕਿ ਕੱਲ੍ਹ ਥੋੜ੍ਹਾ ਜਿਹਾ ਕੰਮ ਹੋ ਗਿਆ ਜ਼ਰੂਰੀ, ਜਿਸ ਕਰਕੇ ਸਾਰਾ ਬਲੌਗ ਸ਼ੂਟ ਨਹੀਂ ਕਰ ਪਾਏ। ਸੋ ਕੱਲ੍ਹ ਵਾਲੇ ਬਲੌਗ ਨੂੰ ਅੱਜ ਕੰਟੀਨਿਊ ਕਰਦੇ ਹਾਂ। ਕੱਲ੍ਹ ਬਲੌਗ ਥੋੜ੍ਹਾ ਹੀ ਬਣਿਆ, ਬਿਲਕੁਲ ਹੀ ਥੋੜ੍ਹਾ, ਇਸ ਕਰਕੇ ਅਪਲੋਡ ਵੀ ਨਹੀਂ ਕੀਤਾ। ਅਤੇ ਅੱਜ ਕਰਦੇ ਹਾਂ ਨਵਾਂ ਬਲੌਗ ਸ਼ੁਰੂ। ਅੱਜ ਪਈ ਹੋਈ ਹੈ ਬਹੁਤ ਜ਼ਿਆਦਾ ਧੁੰਦ ਅਤੇ ਬਿਲਕੁਲ ਵੀ ਕੁਝ ਦਿਖਾਈ ਨਹੀਂ ਦੇ ਰਿਹਾ, ਠੰਡ ਵੀ ਕਾਫੀ ਹੈ। ਅਤੇ ਦੇਖਦੇ ਹਾਂ ਜੀ ਦਿਨੇ ਫਿਰ ਕੀ ਕੀ ਕਰਦੇ ਹਾਂ, ਕਿੱਧਰ ਮਿਲਦੇ ਆਂਗੇ ਜਾ ਕੇ। ਅਤੇ ਇੱਕ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣਾ ਨਵਾਂ ਗੀਤ ਕਿਵੇਂ ਦਾ ਲੱਗਿਆ ਹੈਗਾ। ਜੇ ਪਸੰਦ ਆਇਆ ਤਾਂ ਵੀ ਦੱਸ ਦਿਓ, ਜੇ ਨਾ ਪਸੰਦ ਆਇਆ ਤਾਂ ਵੀ ਮੈਸੇਜ ਕਰ ਕਮੈਂਟ ਕਰ ਦਿਓ ਜ਼ਰੂਰ। ਦੇਖੋ ਜੀ, ਬਾਹਰ ਬਹੁਤ ਜ਼ਿਆਦਾ ਧੁੰਦ ਹੈਗੀ ਅਤੇ ਠੰਡ ਵੀ ਬਹੁਤ ਜ਼ਿਆਦਾ ਹੈਗੀ, ਇਸ ਕਰਕੇ ਹਾਲੇ ਅੰਦਰ ਹੀ ਬੈਠੇ ਹਾਂ ਰਜਾਈਆਂ ਦੇ ਵਿੱਚ। ਹੁਣ ਨਿਕਲਾਂਗੇ ਹੌਲੀ ਹੌਲੀ ਬਾਹਰ, ਕਿਉਂਕਿ ਬਾਹਰ ਨਿਕਲੇ ਬਿਨਾਂ ਤੇ ਸਰਨਾ ਨਹੀਂ ਆ। ਲਓ ਜੀ, ਅਸੀਂ ਅੱਜ ਬਣਾਉਣੇ ਚੌਲਾਂ ਦੀਆਂ ਪਿੰਨੀਆਂ। ਇਹ ਪਿਆ ਜੀ ਚੌਲਾਂ ਦਾ ਆਟਾ, ਇਹ ਦੇਸੀ ਖੰਡ ਤੇ ਆ ਖੋਪਾ, ਦਾਖਾਂ ਤੇ ਕਾਲੀ ਮਿਰਚ। ਲੱਗਦੇ ਜੀ ਹੁਣ ਪਿੰਨੀਆਂ ਬਣਾਉਣ, ਦਿਖਾਵਾਂਗੇ ਤੁਹਾਨੂੰ ਇਹ ਰੈਸਪੀ। ਲਓ ਜੀ, ਖੋਪਾ ਦਾਖਾਂ ਆਪਾਂ ਕੱਟ ਲਈਆਂ, ਕੱਟ ਕੇ ਤਿਆਰ ਕਰ ਲਈਆਂ। ਹੁਣ ਆਪਾਂ ਰਗੜਾਂਗੇ ਕਾਲੀ ਮਿਰਚ, ਇਹਨੂੰ ਆਪਾਂ ਬੈਟ ਜੀ ਕਰ ਲਾਂਗੇ।
ਹੋਰ ਸਾਬਤੀ ਕਾਲੀ ਮਿਰਚ ਜਿਹੜਾ ਨਹੀਂ ਖਾਂਦਾ ਉਹ ਕੱਢ ਕੱਢ ਸੁੱਟ ਦਿੰਦਾ।
ਹੂੰ।
ਹੁਣ ਕੱਢ ਕੇ ਦਿਖਾਵਾਂ, ਸਭ ਨੂੰ ਖਾਣੀ ਪਊ।
ਜਿਹੜਾ ਜਿਹੜਾ ਆਪਾਂ ਆਟਾ ਪੀਹਨੇ ਆ, ਉਹ ਭੁਰਭੁਰਾ ਹੁੰਦਾ, ਕਿਉਂ ਗਿੱਲੇ ਗਿੱਲੇ ਚੌਲ ਪੀਹ ਕੇ ਲਿਆਉਂਦੇ ਆ, ਸੁੱਕੇ ਚੌਲ ਨਹੀਂ ਪੀਸੇ ਗਏ ਉਹ ਕਰੇ ਹੋਏ।
ਹੂੰ ਹੂੰ। ਲਓ ਜੀ, ਘਿਓ ਗਰਮ ਹੋ ਗਿਆ, ਹੁਣ ਪਾ ਦਿੰਦੇ ਹੈਗੇ ਆਪਾਂ ਚੌਲਾਂ ਦਾ ਆਟਾ। ਲਓ ਜੀ, ਥੋੜ੍ਹੇ ਥੋੜ੍ਹੇ ਸੇਕ ਦੇ ਉੱਤੇ ਆਪਾਂ ਆਟਾ ਭੁੰਨੀ ਜਾਵਾਂਗੇ। ਸੇਕ ਬਿਲਕੁਲ ਥੋੜ੍ਹਾ ਥੋੜ੍ਹਾ ਰੱਖਣਾ। ਹੁਣ ਤਾਂ ਲੱਗਦਾ ਹੀ ਭੁੱਜ ਗਿਆ ਨਾ, ਹੌਲਾ ਹੋ ਗਿਆ ਆਟਾ।
ਠਰੀ ਦਾ ਫਿਰ ਨਾਲ ਜਿਹੜਾ ਜਾਂਦਾ ਨਾ ਇਹ।
ਹੂੰ
ਨਹੀਂ ਕੱਢੀ ਪੱਟਣੇ ਦਾ।
ਆਹ ਵੀ ਪਾ ਦਾ ਸਮਾਨ,
ਹੂੰ, ਕਨਾਰ ਲਾ ਦੇ।
ਪਾ ਦੇ ਬਸ। ਇਹ ਪਾਤੀ ਦੇਸੀ ਖੰਡ। ਹੂੰ, ਰੰਗ ਵਧੀਆ ਹੋ ਗਿਆ ਆਟੇ ਦਾ, ਭੁੱਜ ਗਿਆ ਹੁਣ।
ਉਹ ਦੇਖੋ ਨਾ ਵੀ ਕਾਲਾ ਕਾਲਾ ਜਿਹਾ ਕੀ ਪਿਆ ਵਾ।
ਮਿਰਚਾਂ ਨੇ ਉਹ ਫਿਰ ਨੇ ਸਾਬਤੀਆਂ ਪਾਈਆਂ ਨਾ, ਕੱਢ ਕੇ ਛੱਡ ਦਿੰਦੇ ਨੇ। ਹੁਣ ਕੋਈ ਕੱਢ ਕੇ ਦਿਖਾਵੇ, ਸਾਰੀਆਂ ਖਾਣੀਆਂ ਪੈਣਗੀਆਂ। ਇਹ ਚੰਗੀਆਂ ਨੇ ਸਮਾਂ ਦੀ ਬੈ ਤੋਂ,
ਇਸ ਪਾਸੇ ਜਾਣ ਥੱਲੇ ਆ ਗਿਆ ਨਾਨੀ ਨੇ ਪਤਾ ਨਹੀਂ ਕੀ ਪਤਾ ਵਿੱਚ ਇਹਦੇ ਵਿੱਚ ਪਾਤੀ।
ਚੌਲਾਂ 'ਚ ਬੈ ਵਾਲੀ ਹੁੰਦੀ ਹੈ।
ਹੂੰ, ਜਿਹੜੇ ਆਪਾਂ ਉਹ ਕਰਦੇ ਧੋਤੇ ਜਾਂਦੇ ਨੇ ਚੌਲ, ਧੋ ਕੇ ਸੁਕਾ ਲੈਂਦੇ ਆਪਾਂ।
ਹੂੰ ਲਓ ਜੀ, ਹੁਣ ਇਹ 'ਚ ਆਪਾਂ ਜਿੰਨੀ ਕੁ ਜ਼ਰੂਰਤ ਹੋ ਉਨਾ ਕੁ ਦੁੱਧ ਪਾ ਪਾ ਕੇ ਆਪਾਂ ਪਿੰਨੀਆਂ ਬਣਾ ਲਾਂਗੇ ਇਹਦੀਆਂ। ਹੱਥਾਂ ਨਾਲ ਹੀ ਰਲਾ ਲਿਆ, ਹੁਣ ਤਾਂ ਕਿਹੜਾ ਕਰਨਾ, ਸਹੀ ਰਲ ਜੂਗਾ।
ਹੂੰ ਪਾਈਆਂ ਤੜਕਣੀ।
ਮੈਨੂੰ ਲੱਗਦਾ ਲੀਟਰ ਵਾਂਗ, ਪੌਣੇ ਲੀਟਰ ਵਾਂਗ ਦੁੱਧ ਪੈ ਗਿਆ ਨਾ। ਹੈ ਇਹਦਾ ਕਿੱਥੇ ਹੁਣ ਤਾਂ ਵੱਟੀਆਂ ਜਾਣਗੀਆਂ, ਹੁਣ ਠੀਕ ਹੈ। ਇੱਕ ਲੀਟਰ ਮੰਨ ਲਓ ਵੀ ਦੁੱਧ ਪੈ ਗਿਆ। ਕਿੱਥੇ ਨੌ। ਹੂੰ ਲਓ ਜੀ, ਬਣ ਗਈਆਂ ਸਾਡੀਆਂ ਚੌਲਾਂ ਦੀਆਂ ਪਿੰਨੀਆਂ। ਤੇ ਹੁਣ ਮੈਂ ਵੀ ਲੱਗਦਾ ਵੱਟਣ। ਦੇਖੋ ਜੀ, ਜਿਹਨੇ ਖਾਣੀਆਂ ਨੇ ਆ ਜਾਓ ਚੌਲਾਂ ਦੀਆਂ ਪਿੰਨੀਆਂ। ਤੇ ਇੱਦਾਂ ਅਸੀਂ ਬਣਾ ਬਣਾ ਕੇ ਰੱਖੀ ਜਾਵਾਂਗੇ, ਬਾਅਦ ਚ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਪਿੰਨੀਆਂ ਸਾਡੀਆਂ ਬਣ ਕੇ ਹੋ ਗਈਆਂ ਤਿਆਰ। ਤੇ ਜਿਹਨੇ ਖਾਣੀਆਂ ਨੇ ਆ ਜਾਓ ਫਟਾਫਟ। ਲੋਹੜੀ ਦੀ ਤਿਆਰੀ ਹੋ ਗਈ। ਲਓ ਜੀ, ਅੱਜ ਹੈਗੀ ਹੈ ਠੰਡ ਜ਼ਿਆਦਾ, ਬਹੁਤ ਧੁੰਦ ਹੈਗੀ ਤੀ ਬਾਹਰ, ਪੂਰਾ ਦਿਨ ਸੂਰਜ ਨਹੀਂ ਨਿਕਲਿਆ। ਤੇ ਆਪਾਂ ਅੱਜ ਰਹੇ ਘਰ ਦੇ ਵਿੱਚ ਹੀ। ਆਪਾਂ ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਰੈਸਪੀ, ਤੇ ਤੁਸੀਂ ਦੇਖ ਹੀ ਲਈ ਹੋਣੀ ਹੈ, ਚੌਲਾਂ ਦੀਆਂ ਪਿੰਨੀਆਂ। ਤੇ ਜੇ ਵਧੀਆ ਲੱਗੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੀ ਲੱਗੀਆਂ। ਤੇ ਕਰਦੇ ਹਾਂ ਆਪਾਂ ਅੱਜ ਦੇ ਵਲੌਗ ਦਾ ਇੱਥੇ ਐਂਡ। ਮਿਲਾਂਗੇ ਜੀ ਕੱਲ੍ਹ ਨੂੰ ਆਪਾਂ ਨਵੇਂ ਵਲੌਗ ਦੇ ਵਿੱਚ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਕਿਵੇਂ ਲੱਗਿਆ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ 'ਚ। ਧੰਨਵਾਦ।